ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਤੇ ਮੇਰੇ jagraon ਦੇ ਸਾਥੀਆਂ ਨਾਲ, ਐਕਸੀਅਨ ਸਾਹਿਬ ਖੜੇ ਆ, ਜਿਨ੍ਹਾਂ ਦੇ ਯਤਨਾਂ ਸਦਕਾ ਅੱਜ ਇਹ ਤੇਤੀ ਕਰੋੜ ਦਾ ਪਾਣੀ ਦਾ ਪ੍ਰੋਜੈਕਟ ਪਾਸ ਹੋਇਆ, ਜਿਹਦੇ ਵਿੱਚ ਪਹਿਲਾਂ W H O ਨੇ ਜਦੋਂ ਰਿਪੋਰਟ ਲਈ, jagraon ਦੇ ਪਾਣੀ ਦੇ ਵਿੱਚ ਹੈਵੀ ਮੈਟਲ ਆ ਚੁੱਕਿਆ ਸੀ, ਜਿਹਦੇ ਕਰਕੇ jagraon ਦੇ ਲੋਕਾਂ 'ਚ ਕਾਲਾ ਪੀਲੀਆ, ਕੈਂਸਰ, ਗੈਸਟ੍ਰਿਕ ਇਦਾਂ ਦੀਆਂ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ ਸੀ ਆਉਣ ਵਾਲੇ ਸਮਾਂ ਦੇ ਵਿੱਚ। ਪਰ ਜਦੋਂ ਮੇਰੇ ਧਿਆਨ ਦੇ ਵਿੱਚ ਇਹ ਆਇਆ, ਪਹਿਲ ਦੇ ਆਧਾਰ ਤੇ ਅਸੀਂ ਡਿਪਾਰਟਮੈਂਟ ਦੇ ਨਾਲ ਰਲ ਕੇ ਸਾਰੇ ਦੇ ਨਾਲ ਇਹ ਪ੍ਰੋਜੈਕਟ ਨੂੰ ਜਦੋਂ cm ਸਾਹਿਬ ਕੋਲੇ ਲੈ ਕੇ ਗਏ, ਉਹਨਾਂ ਨੇ ਅਪਰੂਵਲ ਕਰਕੇ ਅੱਗੇ ਭੇਜਿਆ। ਪ੍ਰੋਜੈਕਟ ਬੜੀ ਜਲਦੀ ਪਾਸ ਹੋਇਆ, ਜਿਹਦੇ ਲਈ ਮੈਂ ਇਹਨਾਂ ਦਾ ਧੰਨਵਾਦ ਵੀ ਕਰਦੀ ਹਾਂ ਇਹਨਾਂ ਦੇ ਪਰਸਨਲ ਐਫਰਟ ਦੇ ਲਈ। ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ jagraon ਦੇ ਲੋਕਾਂ ਲਈ ਇਹ ਸੁਵਿਧਾ ਦਿੱਤੀ ਤੇ ਬੜਾ ਵਧੀਆ ਪ੍ਰੋਜੈਕਟ ਹੈ, ਜਿੱਥੇ ਖਾੜੇ ਵਾਲੇ ਨਹਿਰ ਦੇ ਵਿੱਚੋਂ ਇੱਕੀ ਟਿਊਬਵੈੱਲ ਦਾ ਬੋਰ ਕਰਕੇ ਉਥੋਂ ਸਾਫ਼ ਪਾਣੀ ਲੈ ਕੇ ਲੋਕਾਂ ਦੇ ਘਰ ਘਰ ਤੱਕ ਪਹੁੰਚਾਇਆ ਜਾਏਗਾ। ਅੱਜ ਦੇ ਸਮੇਂ ਦੀ ਇੱਕੋ ਹੀ ਜ਼ਰੂਰਤ ਹੈ, ਗਰਾਊਂਡ ਵਾਟਰ ਨੀਚੇ ਨੀਚੇ ਜਾ ਰਿਹਾ, ਜਿਸ ਦੇ ਨਾਲ ਗਰਾਊਂਡ ਵਾਟਰ ਖਤਮ ਕਰਕੇ ਇੱਕ ਤਾਂ ਉਹ ਪਾਣੀ ਦੀ ਬਚਤ ਹੋਏਗੀ, ਦੂਜੀ ਲੋਕਾਂ ਨੂੰ ਬਿਲਕੁਲ ਪਿਓਰ ਪਾਣੀ ਮਿਲੇਗਾ, ਜਿੱਥੋਂ ਦੇ ਲੋਕ ਬਿਮਾਰੀਆਂ ਤੋਂ ਬਚਣਗੇ। ਇਹੀ ਸਾਡਾ ਫਰਜ਼ ਹੈ ਤੇ ਇਹਦੇ ਲਈ ਅਸੀਂ ਕੋਸ਼ਿਸ਼ ਕਰਦੇ ਰਹਾਂਗੇ। ਠੀਕ।
ਇਹ ਹੋਇਆ ਕੀ ਸੀਗਾ, ਬੇਸਿਕਲੀ ਪਿਛਲੇ ਕੁਝ ਸਮੇਂ ਦੇ ਅੰਦਰ ਅ, jagraon ਦਾ ਜਿਹੜੇ ਗਰਾਊਂਡ ਵਾਟਰ ਸੀਗਾ ਜੀ, ਉਹ ਕੰਟੈਮੀਨੇਟ ਹੋ ਗਿਆ ਸੀ ਹੈਵੀ ਮੈਟਲ ਦੇ ਨਾਲ, ਜਿਹਦੀ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਪਰ ਜਾਂਚ ਕੀਤੀ ਗਈ ਤੇ ਇਹ ਡਿਸਾਈਡ ਕੀਤਾ ਗਿਆ ਵੀ ਆਪਾਂ ਸ਼ਹਿਰ ਨੂੰ ਇਮੀਡੀਏਟ ਬੇਸਿਸ ਦੇ ਉੱਤੇ ਪੀਣ ਵਾਲਾ ਸ਼ੁੱਧ ਪਾਣੀ ਸਪਲਾਈ ਕਰਾਂਗੇ। ਜਿਹਦੇ ਚੱਲਦੇ ਹੋਏ ਇੱਕ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਜੈਕਟ ਮਾਣਯੋਗ ਐਮਐਲਏ ਸਾਹਿਬ ਦੀ ਮਿਹਨਤ ਦੇ ਸਦਕਾ, ਇਹਨਾਂ ਦੇ ਅਣਥੱਕ ਯਤਨਾਂ ਦੇ ਸਦਕਾ ਇੱਕ ਪ੍ਰੋਜੈਕਟ ਅਪਰੂਵ ਹੋਇਆ, ਜਿਹਦੇ ਵਿੱਚ ਇੱਕੀ ਟਿਊਬਵੈੱਲ ਜਿਹੜੀ ਅਖਾੜੇ ਵਾਲੀ ਨਹਿਰ ਆ ਉਹਦੀ ਐਮਬੈਂਕਮੈਂਟ ਦੇ ਉੱਤੇ, ਪਟੜੀ ਦੇ ਉੱਤੇ ਲੱਗਣੇ ਨੇ ਜੀ ਨਾਲ ਦੀ ਸਾਈਡ, ਤੇ ਉੱਥੋਂ ਫਰੈਸ਼ ਵਾਟਰ ਅਸੀਂ ਸ਼ਹਿਰ ਦੇ ਵਿੱਚ ਸਪਲਾਈ ਕਰਾਂਗੇ। ਇਸ ਪ੍ਰੋਜੈਕਟ ਨੂੰ ਛੇ ਮਹੀਨੇ ਦੇ ਅੰਦਰ ਅੰਦਰ ਪੂਰਾ ਮੁਕੰਮਲ ਕੀਤਾ ਜਾਵੇਗਾ। ਸ਼ਹਿਰ ਦੇ ਜਿੰਨੇ ਵੀ ਟਿਊਬਵੈੱਲ ਨੇ ਉਹਨਾਂ ਨੂੰ ਵਨ ਬਾਏ ਵਨ ਕਰਕੇ ਅਸੀਂ ਬੰਦ ਕਰਾਂਗੇ ਤੇ ਸਾਰੇ ਦਾ ਸਾਰਾ ਜਿਹੜਾ ਪਾਣੀ ਹੈ ਉਹ ਜਿਹੜੀ ਉੱਥੇ ਟਿਊਬਵੈੱਲ ਲੱਗਣੇ ਨੇ ਇੱਕੀ ਟਿਊਬਵੈੱਲ ਜੀ, ਉਹਦੇ ਜ਼ਰੀਏ ਸ਼ਹਿਰ ਦੀ ਜਿਹੜੀ ਡੋਮੈਸਟਿਕ ਵਾਟਰ ਸਪਲਾਈ ਆ ਇਹ ਅਸੀਂ ਪੂਰੀ ਕਰਾਂਗੇ। ਇੱਕ ਪ੍ਰੋਜੈਕਟ ਇੱਕ
ਜਿਹੜੇ ਸ਼ਹਿਰ ਜਿਹੜੇ ਸ਼ਹਿਰ ਦੇ ਵਿੱਚ ਲੱਗੇ ਹੋਏ ਪਹਿਲਾਂ ਪਾਣੀ ਚੱਲ ਰਿਹਾ ਜੀ, ਉਹਦੇ ਨਾਲ ਕਨੈਕਸ਼ਨ ਕੀਤਾ ਜਾਊਗਾ ਜੀ ਇਹ?
ਹਾਂਜੀ ਹਾਂਜੀ ਉਹ ਸਾਰੇ ਦੇ ਸਾਰੇ ਜਿਹੜੇ ਆਲਰੇਡੀ ਟਿਊਬਵੈੱਲ ਨੇ ਉਹਨਾਂ ਨੂੰ ਬੰਦ ਕੀਤਾ ਜਾਊਗਾ, ਉਹਨਾਂ ਨੂੰ ਡਿਸਕਨੈਕਟ ਕਰਕੇ ਇਹਦੇ ਨਾਲ ਕਨੈਕਸ਼ਨ ਕੀਤਾ ਜਾਊਗਾ। ਇੱਕ ਪ੍ਰੋਜੈਕਟ ਇਹ ਹੈ ਜੀ, ਤੇ ਇਸ ਤੋਂ ਬਾਅਦ ਜੀ ਇੱਕ ਐਮਐਲਏ ਸਾਹਿਬ ਨੇ ਹੋਰ ਵੀ ਆ ਜਿਹੜੀ jagraon ਦੇ ਵਿੱਚ ਬੈਲੈਂਸ ਵਾਟਰ ਸਪਲਾਈ ਆ ਲੱਗਣ ਵਾਲੀ ਕੁਝ ਪਾਣੀ ਦੀ ਪਾਈਪਲਾਈਨ ਰਹਿੰਦੀ ਆ, ਉਹ ਵੀ ਮੈਡਮ ਨੇ ਗਵਰਨਮੈਂਟ ਲੈਵਲ ਦੇ ਉੱਤੇ ਪ੍ਰੋਜੈਕਟ ਅਪਰੂਵ ਕਰਵਾ ਲਿਆ ਗਾ, ਉਹਦਾ ਵੀ ਟੈਂਡਰ ਲੱਗਿਆ ਹੋਇਆ ਹੈਗਾ, ਉਹ ਬਹੁਤ ਜਲਦੀ ਆ, ਉਹਦੀ ਕਾਸਟ ਬਾਰਾਂ ਕਰੋੜ ਰੁਪਏ ਆ। ਅਗਲਾ ਉਦਘਾਟਨ ਮੈਡਮ ਉਹਦਾ ਕਰਨਗੇ। ਬਸ ਇੱਕ ਇੱਕ ਮਿੰਟ।
ਸਰ, ਇਹ ਪਾਣੀ ਟ੍ਰੀਟਮੈਂਟ ਹੋ ਕੇ ਆਏਗਾ?
ਨਹੀਂ, ਇਹ ਜਿਹੜਾ ਪਾਣੀ ਹੈ ਜੀ ਇਹ ਟਰੀਟਮੈਂਟ ਪਲਾਂਟ ਇੱਕ ਅਲੱਗ ਲੱਗਣਾ, ਉਹ Water Treatment plant ਆ, ਡਬਲਯੂ ਟੀ ਪੀ ਆ। ਇਹ ਜਿਹੜਾ ਪਾਣੀ ਹੈ ਨਹਿਰ ਦੀ ਪਟੜੀ ਦੇ ਉੱਤੇ ਜਿਹੜੇ ਟਿਊਬਵੈੱਲ ਲੱਗਣਗੇ ਉਹ ਟਿਊਬਵੈੱਲ ਆਲਰੇਡੀ ਟੈਸਟਿੰਗ ਹੋਣ ਤੋਂ ਬਾਅਦ ਫਿਰ ਇੱਥੇ ਪਾਣੀ ਪਹੁੰਚਦਾ ਹੋਊਗਾ ਜੀ। ਜਿਵੇਂ ਹੁਣ ਅੱਜ ਪ੍ਰੈਜ਼ੈਂਟਲੀ ਆਪਾਂ ਕਿਵੇਂ ਕਰ ਰਹੇ ਹਾਂ, jagraon ਸ਼ਹਿਰ ਦੀ ਮਿਊਨਿਸਪਲ ਲਿਮਟ ਦੇ ਅੰਦਰ ਟਿਊਬਵੈੱਲ ਲੱਗੇ ਹੋਏ ਨੇ ਜਿਨ੍ਹਾਂ ਰਾਹੀਂ ਆਪਾਂ ਪਾਣੀ ਕੱਢ ਕੇ ਤੇ ਸ਼ਹਿਰ ਨੂੰ ਸਪਲਾਈ ਕਰ ਰਹੇ ਹਾਂ। ਹੁਣ ਇਹੀ ਟਿਊਬਵੈੱਲ ਸਾਰੇ ਦੇ ਸਾਰੇ ਨਹਿਰ ਦੀ ਪਟੜੀ ਦੇ ਉੱਤੇ ਲੱਗਣਗੇ। ਕਿਉਂ? ਕਿਉਂਕਿ ਨਹਿਰ ਜਿਹੜੀ ਕੱਚੀ ਆ ਉਹਦੇ ਵਿੱਚ ਜਿਹੜਾ ਵਧੀਆ ਪਾਣੀ ਆ ਉਹ ਸਿਮ ਸਿਮ ਕੇ ਥੱਲੇ ਗਿਆ ਹੋਇਆ ਹੈਗਾ, ਪੈਨੀਟ੍ਰੇਟ ਹੋ ਕੇ, ਉਹ ਪਾਣੀ ਆਪਾਂ ਹੁਣ ਬਾਹਰ ਕੱਢ ਕੇ jagraon ਸ਼ਹਿਰ ਨਿਵਾਸੀਆਂ ਨੂੰ ਦੇਵਾਂਗੇ। ਠੀਕ ਹੈ ਜੀ, thank. ਇਹ ਜਿਹੜਾ ਪ੍ਰੋਜੈਕਟ ਹੈ ਜੀ ਇਹਦੀ ਡੀਪੀਆਰ ਕਾਸਟ ਤੇਤੀ ਕਰੋੜ ਰੁਪਈਆ ਹੈਗਾ, ਇਹ ਤੇਤੀ ਕਰੋੜ ਦਾ ਜੀ, ਛੇ ਮਹੀਨੇ ਦੇ ਅੰਦਰ ਅੰਦਰ ਅਸੀਂ ਇਹਨੂੰ ਮੁਕੰਮਲ ਕਰਾਂਗੇ।
ਹਾਂ, ਮਾਈਕ।
ਆਪਣੇ ਵਾਲੇ ਨੂੰ ਮਿਲਿਆ।